ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦੇ? ਸਵਾਗਤ ਆ ਤੁਹਾਡਾ ਆਪਣੇ ਚੈਨਲ Harry Pari vlog ਦੇ ਵਿੱਚ।
ਦੇ ਵਿੱਚ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰੇ ਜਣੇ ਕਿਵੇਂ ਹੋ ਯਾਰ? ਨਵੇਂ ਬੈੱਡ ਦਾ ਬਹੁਤ ਚਾਅ ਯਾਰ ਸੱਚੀ।
ਹਾਂਜੀ, ਅੱਜ ਸਾਡੇ ਦੂਜਾ ਦਿਨ ਆ ਨਵੇਂ।
ਹਾਂ, ਘਰ ਦੇ ਨਵੇਂ ਘਰ ਦੇ ਵਿੱਚ ਸਾਡਾ ਦੂਜਾ ਦਿਨ ਆ ਤੇ ਆਪਦੇ ਘਰ ਦੇ ਵਿੱਚ ਕਨੀ ਪਰੀ
ਹਾਂਜੀ, ਬੜਾ ਸਕੂਨ ਆ ਰਿਹਾ। ਉੱਥੇ ਜਗ੍ਹਾ ਥੋੜੀ ਸੀ, ਬਹੁਤ ਔਖੇ ਮਤਲਬ ਰਹਿੰਦੇ ਹੁੰਦੇ ਸੀ।
ਬਹੁਤ ਔਖਾ ਐਡਜਸਟ ਕੀਤਾ ਤੇ ਬਾਕੀ ਹੌਲੀ ਹੌਲੀ ਕਹਿੰਦੇ ਹੁੰਦੇ ਮਾੜਾ ਮੋਟਾ ਤਾਂ ਯਾਦ ਉਹਦੀ ਫਿਰ ਆਊਗੀ ਹਨਾ, ਇੰਨਾ ਟਾਈਮ ਰਹੇ ਆ ਤੇ ਬਾਕੀ ਕਨੀ ਪਰੀ।
ਹਾਂਜੀ, ਸਹੀ।
ਕਿ ਮੈਂ ਉੱਤੇ ਖੜ ਕੇ ਦੇਖਦੀ ਹੁੰਦੀ ਸੀ।
ਲਓ ਵੀ ਮੰਮੀ ਵੀ ਆ ਗਏ ਸਵੇਰੇ ਸਵੇਰੇ ਆਪਣੇ ਕੋਲੇ, ਕਹਿੰਦੇ ਚਾਹ ਪੀਣੀ ਆ ਤੁਹਾਡੇ ਕੋਲੇ ਮੈਂ।
ਬਹੁਤ ਵਧੀਆ ਪਤਾ, ਬਹੁਤ ਸੋਹਣਾ, ਬਹੁਤ ਸੋਹਣਾ।
ਉਹ ਲਾਈਟਾਂ ਵਾਲਾ ਕਿਵੇਂ ਲੱਗ ਰਿਹਾ? ਕੰਨੇ ਜਿਹੜੇ ਪਿਆਰ ਕਰਦੇ ਆ, ਜੋ ਸਾਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਆ।
ਸਾਡੇ ਨਾਲ ਖੜੇ ਇੰਨਾ ਜ਼ਿਆਦਾ ਪਿਆਰ ਕਰਦੇ ਤੁਸੀਂ।
ਹਾਂਜੀ, ਲਓ ਜੀ, ਸਵੇਰੇ ਸਵੇਰੇ ਪਿੰਡ ਦੀ ਧੁੱਪ ਸੇਕਣ ਦਾ ਸਵਾਦ ਹੀ ਅਲੱਗ ਆ ਹਨਾ ਅੰਮੀ?
ਹਾਂਜੀ,
ਪਿੰਡ ਦੀ ਧੁੱਪ ਸੇਕਣ ਦਾ ਸਵੇਰੇ ਸਵੇਰੇ ਸਵਾਦ ਹੀ ਅਲੱਗ ਆ।
ਹੋਰ ਪਤਾ ਧੁੱਪ ਤਾਂ ਧੁੱਪ ਹੀ ਹੁੰਦੀ ਆ ਪਤਾ।
ਹੁਣ ਅਸੀਂ ਆ ਗਏ ਹਨਾ,
ਹੋਰ ਆ ਚਾਹ ਨਾਲ ਹੀ ਝਾੜੂ ਨਿਕਲੀ ਜਾਂਦਾ ਹੁਣ।
ਚਾਹ ਨਾਲ ਹੀ ਕੱਢੀ ਇਹਨੇ ਝਾੜੂ।
ਹੋਰ
ਠੀਕ ਹੈ,
ਬਾਕੀ ਐ
ਹਮ, ਨਵੇਂ ਤਾਂ ਕੀ ਪਾਈ ਸੀ ਇਹ ਇਹਨਾਂ ਕੱਲ।
ਡਰਦਾ
ਨਹੀਂ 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 ਨਾ, ਚਾਚੀ ਨੂੰ ਦੇ ਦੇ ਚਾਚੀ।
ਥੋੜਾ ਥੋੜਾ ਡਰਦਾ ਹੈ।
ਡਰਦਾ ਵੀ ਆ, ਇੱਕੋ ਦਮ ਜੇ ਉਹ ਅੱਖਾਂ ਹੀ ਤੋਂ ਡਰਦਾ ਇਹ।
ਕਾਕਾ ਬਾਹਰ ਹੈ ਚਾਚੀ।
ਪਰੀ ਉਹਨੂੰ ਜੈਲਸੀ ਹੋਈ ਜਾਂਦੀ ਹੈ, ਵੇਖ ਲੈ ਵੀ ਤੂੰ ਇਹਨੂੰ ਚੱਕ ਰੱਖਿਆ।
ਆ ਜਾ ਫਿਰ, ਲੈ ਇਹਨੂੰ ਪਰੇ
ਹੁਣ
ਵੇ ਕਾਕੇ
ਰੱਖ ਦਿੰਦੇ।
ਜਾਂਦਾ ਵੀ ਨਹੀਂ।
ਐ ਆਉਣਾ ਵੀ ਨਹੀਂ ਤੇ ਉਹਨੂੰ ਚੱਕਣ ਵੀ ਨਹੀਂ ਦੇਣਾ।
ਮਾੜੇ ਪਰੀ ਕਰੀ, ਤੇਰੇ ਕੋਲੇ ਆਉਂਦਾ ਕਿ ਨਹੀਂ? ਐ ਤਾਂ ਡਰਦਾ। ਪਰੀ ਮਾੜੇ ਦੇਖੀ ਤੇਰੇ ਕੋਲੇ ਆਉਂਦਾ ਕਿ ਨਹੀਂ, ਚੱਕੀ।
ਉਹ ਕਹਿੰਦਾ ਚੀਜ਼ ਕੀ ਹੈ ਇਹ?
ਇਹ ਥੋੜਾ ਥੋੜਾ ਇਹ ਥੋੜਾ ਥੋੜਾ
ਹੈ
ਇੱਕ ਜਗ੍ਹਾ ਤੇ ਹੀ ਖੜਾ।
ਕੀਰਤਨ ਕੇ ਲੱਗਦਾ ਨਾ।
ਹਾਂ, ਚੱਕੀ ਮਾੜੇ।
ਆਇਆ ਆਈ, ਆ ਜਾ।
ਚਾਚੀ ਚਾਚੀ ਜਾਵੜਾ ਹੋਊਗਾ ਚਾਚੀ ਆ ਵੀ ਗੁੱਡਾ ਦਊਗੀ ਗੁੱਡਾ।
ਰਹਿਣ ਦੇ, ਰਹਿਣ ਦੇ, ਨਾਰਾ ਨਾਰਵਾ।
ਕਿਤੇ ਘਰੇ ਵਾਲ ਜਾਣਾ ਪੈ ਜਾਣੇ।
ਆ ਦੇ ਆ ਦੇ ਆ ਦੇ।
ਲੈ ਲੈ ਲੈ,
ਉਹ ਤਾਂ
ਇਹਦੇ ਕੱਪੜੇ
ਮੈਂ ਤਾਂ ਕੁੱਟਦਾ
ਓਏ ਤੂੰ ਕੁੱਟਿਆ ਨਾ ਕਰ ਓਏ ਇਹਨੂੰ
ਲਾ
ਆ ਦੇ ਐ ਗੱਲ ਵੀ ਕਰਦਾ। ਆ ਦੇਖ, ਆ ਦੇਖ।
ਓਏ
ਦੇਖੀ ਵਿਚਾਰੀ ਧੋਣ ਪੈਂਦੀ ਹੈ।
ਤੋਂ ਵਿਚਾਰੇ।
ਨਾ।
ਹੈਪੀ।
ਆ ਮੈਨੂੰ
ਲਓ ਵੀ ਪਿੰਡਾਂ ਦੀ ਜ਼ਿੰਦਗੀ ਬਹੁਤ ਘੈਂਟ ਹੈ ਨਾ ਪਰੀ।
ਹਮ।
ਹੁਣ ਚਾਹ ਆ ਗਈ ਸੀ, ਚਾਹ ਪੀਣ ਲੱਗ ਗਏ।
ਲੋ ਜੀ, ਦੁੱਧ ਪੀ ਲਓ।
ਹੁਣ ਮੰਮੀ ਦੁੱਧ ਲਿਆਏ, ਕਹਿੰਦੇ ਦੁੱਧ ਪੀ ਕੇ ਵੇਖ ਲੈ।
ਗਰਮ ਕਰਕੇ ਦੁੱਧ ਲੈ, ਗਰਮ ਕਰਕੇ।
ਹੈਂ, ਠੀਕ ਹੈ ਜੀ, ਠੀਕ ਹੈ। ਜਿਹੜੀ ਆਪਾਂ ਨਵੀਂ ਵਾਸ਼ਿੰਗ ਮਸ਼ੀਨ ਲੈ ਕੇ ਆਈ ਸੀ, ਉਹਦੇ ਵਿੱਚ ਕੱਪੜੇ ਧੋ ਰਹੇ ਹਾਂ। ਸਪੈਸ਼ਲ ਪਰੀ ਜੀ, ਸਪੈਸ਼ਲ thanks. ਐ ਤੈਨੇ ਘਰ ਦੇ ਕੰਮ ਕਰਨੇ ਵਧੀਆ ਲੱਗਦੇ ਤੈਨੂੰ? ਹੁਣ ਕਹਦੇ ਰਹਿਣ।
ਸੋਖ ਹੋ ਗਿਆ ਪਰੀ ਤੈਨੂੰ ਹਨਾ?
ਹਮ ਯੈਸ.
ਕੀ ਲਿਖ ਰਹੀ ਹੈ? ਆ ਕੀ ਲਿਖ ਰਹੀ ਹੈ?
Harry.
Harry, Harry the spelling?
H A double R Y.
ਠੀਕ ਹੈ, ਠੀਕ ਹੈ। ਹਾਂ ਵੀ ਕੀ ਹਾਲ ਹੈ ਤੇਰੇ?
ਬਸ ਠੀਕ ਹੈ।
ਪਿੰਡ ਆ ਕੇ ਕਿਵੇਂ ਲੱਗ ਰਿਹਾ?
ਕੇਰਾਂ ਤਾਂ ਜੀ ਜਿਹਾ ਨਹੀਂ ਲੱਗ ਰਿਹਾ।
ਤੇਰਾ ਜੀ ਨਹੀਂ ਲੱਗ ਰਿਹਾ?
ਹਾਂ।
ਫੋਨ ਚਲਾਉਣ ਨੂੰ ਵੀ ਜੀ ਨਹੀਂ ਕਰਦਾ?
ਹਮ।
ਕੇਰਾਂ ਹੌਲੀ ਹੌਲੀ ਲੱਗੂਗਾ ਨਾ।
ਹਮ।
ਉੱਥੇ ਵਧੀਆ ਸੀ।
ਇੱਥੇ ਆਪਾਂ ਕਿੰਨਾ ਟਾਈਮ ਲਾਇਆ, ਸਾਲ ਦੇ ਨੇੜੇ ਲਾਇਆ।
ਹਾਂ,
ਤੇ ਕਾਫੀ ਟਾਈਮ ਲਾਇਆ ਆਪਾਂ।
ਉਹ ਵਧੀਆ ਸੀ ਹਨਾ।
ਹਮ ਉਸ ਨਾਲ ਯਾਦਾਂ ਵੀ ਜੁੜੀਆਂ ਹੋਈਆਂ।
ਹਾਂ, ਬਹੁਤ ਜ਼ਿਆਦਾ।
ਹਮ।
ਹੈਪੀ ਕੀ ਕਹਿੰਦਾ?
ਹਮ
ਹੈਪੀ ਕਹਿੰਦਾ ਵੀ ਮੇਰਾ ਜੀ ਨਹੀਂ ਲੱਗਦਾ ਉਸ ਘਰ ਬਿਨਾਂ।
ਮੇਰਾ ਵੀ।
ਹੈਂ,
ਮੇਰਾ
ਔਖਾ ਜਿਹਾ ਲੱਗ ਰਿਹਾ ਇੱਕ ਵਾਰ ਹਨਾ।
ਹਾਂ, ਜੋ ਉੱਚਾ ਉੱਚਾ ਹੈ ਨਾ, ਵਧੀਆ ਲੱਗਦਾ ਹੁੰਦਾ ਸਿਸਟਮ ਦੇਖਣਾ।
ਹਮ ਮੈਂ ਧਰਤੀ ਦੀ ਸੁਰੰਗ ਚ ਬੈਠੇ ਹੁੰਦੇ।
ਹਾਂ ਹਾਂ ਹਾਂ
ਮੇਰੇ ਇੱਕ ਦਿਨ ਚ ਜੀ ਨਹੀਂ ਲੱਗਦਾ ਸੀ ਪੁੱਤ ਤੁਹਾਡੇ ਕੋਲੋਂ ਆ ਕੇ। ਤੁਸੀਂ ਤਾਂ ਫਿਰ ਵੀ ਸਾਲ ਲੈ ਰਹਿ ਕੇ ਆਏ ਪੂਰਾ।
ਹਾਂ ਹਾਂ। ਮੰਮੀ ਪਤਾ ਕੀ ਕਹਿੰਦੀ ਕਿ ਪੁੱਤ ਅਸੀਂ ਤਾਂ ਇੰਨਾ ਟਾਈਮ ਰਹੇ ਤੁਹਾਡੇ ਬਿਨਾਂ, ਮੇਰਾ ਇੰਨਾ ਟਾਈਮ ਮੈਂ ਵੀ ਕੱਟਿਆ ਹੀ ਹੈ। ਕਹਿੰਦੀ ਮੇਰਾ ਤੁਹਾਡੇ ਬਿਨਾਂ ਕਿੰਨਾ ਟਾਈਮ ਨਹੀਂ ਜੀ ਲੱਗਿਆ ਹੈ। ਨਹੀਂ ਚਾਚੀ ਨੂੰ ਜੱਫੀ ਪਾਈ ਆ ਗਏ ਹੈ।
ਹੈਂ, ਚਲੋ ਕਿਵੇਂ ਕਿਵੇਂ ਦੰਦ ਕੱਢਦਾ ਨਾ,
ਇੱਥੇ ਡੱਟ ਬੈਠ, ਐਂ ਕਰਕੇ, ਐਂ ਕਿਵੇਂ ਕਰਦੇ ਨੇ? ਐਂ ਕਰਕੇ। ਲੈ ਲੈ।
ਡੱਡ ਬੈਠ ਕਾ ਕੱਢਦਾ। ਬਹੁਤ ਗੁੱਡ, ਬਹੁਤ ਗੁੱਡ।
ਪ੍ਰੈਕਟਿਸ ਕਰਕੇ ਦਿਖਾਓ, ਪ੍ਰੈਕਟਿਸ ਉਵੇਂ ਪ੍ਰੈਕਟਿਸ ਕਰਕੇ ਦਿਖਾਓ।
ਕਿਵੇਂ ਪ੍ਰੈਕਟਿਸ ਵੀ ਕਰਦੇ ਨਾ।
ਨਹੀਂ ਪੁੱਤ, ਪ੍ਰੈਕਟਿਸ ਕਰਕੇ ਦਿਖਾਓ, ਦਿਖਾ ਦੇ ਸੋਨੇ।
ਕਾਕੇ ਨਾਲ ਲੜ ਕਰਨ ਦੀ ਪਰੀ ਨਾ।
ਉਹਨੂੰ ਤਾਂ ਮਾਰਤਾ ਉਹ ਕਿਰਲੇ ਜੀ ਨੂੰ ਬੂਟਾਂ ਨਾਲ। ਹਾਂਜੀ।
ਇਹ ਵੀ ਆਪਣਾ ਆਇਆ ਲੱਖਾ ਬਾਈ।
ਲਾਓ ਤਾਂ ਜੀ।
ਤੇ ਹੋਰ ਬਾਈ ਕੀ ਹਾਲ ਹੈ?
ਠੀਕ ਹੈ ਜੀ, ਵਧੀਆ।
ਓਕੇ ਜਵਾ, ਓਕੇ ਰਿਪੋਰਟ।
ਜਮਾਂ ਜੀ।
ਠੀਕ ਹੈ। ਕਮਰਾ ਕਿਵੇਂ ਲੱਗਿਆ ਤੁਹਾਨੂੰ?
ਸਿਰਾ ਗੱਲਬਾਤ ਆ, ਬਹੁਤ ਸੋਹਣਾ ਬਣਾਇਆ ਬਾਈ ਕਮਰਾ, ਹਜੇ ਥੋੜੇ ਰਹਿੰਦਾ, ਹਜੇ ਕੰਮ ਚੱਲੀ ਜਾਂਦਾ।
ਹੈਂ, ਹਾਂਜੀ ਹਾਂਜੀ, ਕਮਰਾ ਰਹਿੰਦਾ ਹਾਂ। ਤੇ ਵਧੀਆ ਲੱਗਿਆ ਤੁਹਾਨੂੰ?
ਮ, ਬਾਈ ਸਕੂਨ ਮਿਲਿਆ ਯਾਰ ਅੰਦਰ ਆ ਕੇ ਤਾਂ।
ਹੈਂ, ਠੀਕ ਹੈ।
ਹਾਂ
ਬੈਠੇ ਨਹੀਂ, ਬੈਠ ਕੇ ਦਿਖਾਓ ਫਿਰ ਇੱਕ ਵਾਰੀ।
ਹਾਂ, ਬਹਿ ਕੇ ਬਹਿ
ਬੈਠੋ ਤਾਂ ਸਹੀ ਇੱਕ ਵਾਰੀ।
ਹਾਂਜੀ,
ਹਾਂ, ਕਿਵੇਂ ਲੱਗ ਰਿਹਾ?
ਬਹੁਤ ਸੋਹਣਾ ਫੀਲ ਹੋ ਰਿਹਾ।
ਹੈਂ, ਵਧੀਆ ਲੱਗ ਰਿਹਾ?
ਹਾਂ, ਤੇ ਖੁਸ਼ੀ ਵਾਲੀ ਗੱਲ ਆ ਤੁਹਾਡੇ ਕੋਲੇ ਆਏ ਤੇ ਸਾਰੇ ਤਰਸਦੇ ਆ ਤੈਨੂੰ ਮਿਲਣ ਨੂੰ, ਸਾਡੇ ਕੋਲੋਂ ਆਇਆ ਨਹੀਂ ਜਾਂਦਾ।
ਹਾਂ ਠੀਕ ਹੈ, ਠੀਕ ਹੈ, ਇਹ ਤਾਂ ਹੈ।
ਹੈਂ।
ਤੇ ਵੂਫਰ ਤੇਰੇ ਫੇਵਰੇਟ ਹੈ?
ਆ ਆ ਮੇਰੇ ਫੇਵਰੇਟ ਹੈ। ਮੈਂ ਪਹਿਲਾਂ ਇੱਕ ਲਏ ਸੀਗੇ, ਉਹ ਮੈਂ ਡਿਜ਼ਾਈਨ ਗਲਤ ਲੈ ਬੈਠਾ, ਉਦੋਂ ਇਹ ਚੀਜ਼ ਉਹਨਾਂ ਨੇ ਮੈਨੂੰ ਦਿਖਾਈ ਨਹੀਂ ਤੇ ਉਹ ਮੈਂ ਹੋਰ ਲੈ ਬੈਠਾ।
ਹਾਂ। ਹੂੰ ਬਾਈ ਫਿਰ ਸਪੈਸ਼ਲ ਆਪਣੇ ਕੋਲੇ ਆ ਕੇ ਕਹਿੰਦਾ ਹੁੰਦਾ ਯਾਰ ਪਹਿਲਾਂ ਤੂੰ ਮੈਨੂੰ ਗਾਣਾ ਹੀ ਸੁਣਾ।
ਹਾਂ, ਗਾਣਾ ਸੁਣਾ।
ਹਾਂ, ਹੋਰ ਭਾਬੀ ਜੀ ਕਿਵੇਂ ਹੋ?
ਹਾਂਜੀ ਭਾਈ, ਵਧੀਆ,
ਤੇ ਕਿਵੇਂ ਲੱਗਿਆ ਰੂਮ ਤੁਹਾਨੂੰ?
ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ। ਠੀਕ ਹੈ ਜੀ।
ਹੋਊਗੀ ਉਹ ਲੈਣੀ
ਭਾਬੀ ਕਹਿੰਦੀ ਸੀ ਮੈਂ ਪਰੀ ਕੋਲੇ ਆਉਣਾ, ਪਰੀ ਕੋਲੇ ਆਉਣਾ ਹੈ। ਪਰੀ
ਹੋਰ ਕੀ, ਕਿੰਨੇ ਮਹੀਨੇ ਹੋ ਗਏ ਅਸੀਂ ਕਹਿੰਨੇ ਆ ਜਾਓ ਆ ਜਾਓ।
ਹਾਂ, ਮੈਂ ਕਿਹਾ
ਹਾਂ
ਬਹੁਤ ਟਾਈਮ ਦੇ ਕਹੀ ਜਾਂਦੇ ਆ ਨਾ।
ਚਲੋ ਭਰੋਸੇ ਤੇ ਲੈਣੀ ਗੱਡੀ ਆਪਾਂ, ਠੀਕ ਹੈ।
ਹਾਂ
ਅੱਜ ਮਸਾ ਲੈ ਕੇ ਆਈ ਮੈਨੂੰ ਇਹ।
ਠੀਕ ਹੈ ਜੀ।
ਬਹਾਨੇ ਮਾਰ ਦਿੰਦੇ ਹੁੰਦੇ ਸੀਗੇ ਹੋਰ।
ਹਾਂ, ਨਹੀਂ ਨਹੀਂ, ਉਹ ਬਾਈ ਕੋਲੇ ਆਇਆ
ਭਾਬੀ
ਅੱਜ ਨਹੀਂ, ਉਹ
ਸੀਗਾ ਹੁਣ ਮੰਮੀ
ਇੱਧਰ ਤੁਹਾਡੀਆਂ ਅੱਖਾਂ ਵਿਖਾਇਓ।
ਅੱਗੇ ਇਕੱਲੇ ਆ ਜਾਂਦੇ ਹੁੰਦੇ ਸੀ।
ਅੱਖਾਂ, ਭਾਬੀ ਤੁਹਾਡੀ ਅੱਖਾਂ ਨਾ ਕਾਬਲੇ ਤਾਰੀਫ ਹੈ ਵਾਕਈ।
ਤੇ ਕਿਹਾ ਹੀ ਸੀ ਤੇ ਉਹ ਮੈਨੂੰ ਹੁਣ ਦਾ ਕਰ।
ਭਾਬੀ ਦੀਆਂ ਯਾਰ ਅੱਖਾਂ ਬਹੁਤ ਸੋਹਣੀਆਂ ਵਾਕਈ।
ਤੇ ਦੂਜੇ ਬੰਦੇ ਦੀਆਂ।
ਤੇ ਇੱਧਰ ਇੱਕ ਬੰਦਾ ਹੋਰ ਵਿਖਾਉਂਦੀ ਅੱਖਾਂ ਲੈ ਇੱਧਰ।
ਹਾਂ, ਉਹ ਬਾਪੂ ਨੀ ਉਹਨਾਂ ਦਾ ਸਾਹਿਬ ਵਾਲੇ ਆਪਣੇ ਕੋਲ ਮੰਮੀ ਵਾਲਾ ਦਾਦਾ
ਹੈਲੋ, ਇੱਧਰ ਵੀ ਅੱਖਾਂ ਗੱਲਬਾਤ ਕਹਿੰਦਾ ਹੈਲੋ।
ਇਹ ਮੰਗਾ ਤਾ ਸੀ ਐਂ ਤਾਂ ਇੱਕ ਦਿਨ ਪਹਿਲਾਂ ਆਏ ਸੀ
ਉਹ ਵੀ ਕਰਦਾ
ਹੈਲੋ।
ਮੰਮੀ।
ਹੈਲੋ ਹੈਲੋ ਕਹਿੰਦਾ।
ਕਿੰਨੀ ਕੁ ਖੁਸ਼ੀ ਹੈ ਫਿਰ ਪਰੀ ਤੈਨੂੰ?
ਹੂੰ,
ਵਾਧੂ।
ਉਹ ਕਹਿੰਦਾ ਬੁੱਚੀ।
ਬੂਟੀ।
ਵਧੀਆ ਵਧੀਆ ਬਾਈ। ਤੇ ਉਧਰ ਕੀ?
ਅੱਜ ਸਾਨੂੰ ਕੀ ਖਵਾਉਂਗੇ?
ਠੀਕ ਹੈ,
ਅੱਜ ਸਾਨੂੰ ਮਟਰਾਂ ਤੇ ਆਲੂ ਦੀ ਸਬਜ਼ੀ।
ਚਲ ਮੈਨੂੰ ਦੱਸਿਓ ਚੰਗਾ ਜ਼ਰੂਰ ਫਿਰ।
ਆਲੂ ਤੇ ਮਟਰ
ਮਿਕਸ।
ਗਾਜਰ ਵੀ ਆ,
ਮਿਕਸ।
ਠੀਕ
ਗਾਜਰ ਵੀ ਆ।
ਅੱਛਾ, ਮਿਕਸ ਵੈਜ, ਗਾਜਰੇ ਵੀ ਹੈ।
ਕਰੇਟਾ ਕਰੇਟਾ ਕਿਹੜੀ ਹੁੰਦੀ ਉਹ ਜਿਹੜੀ ਹੋਂਡਾ ਹੀ ਦੀ ਹੁੰਦੀ?
ਭੂਆ ਜੀ ਤੁਸੀਂ ਤਾਂ ਸਬਜ਼ੀ ਕੱਟ ਕੇ ਜਾ ਹੀ ਵੜੋਗੇ ਕਿ ਰਹੋਗੇ?
ਨਾ, ਨਹੀਂ ਨਹੀਂ, ਜਾ ਵੜਾਂਗੇ ਅਸੀਂ।
ਪਰਮਿਸ਼ਨ ਮਿਲ ਗਈ, ਰਹਿ ਜਾਓ।
ਇਹ
ਜਾ ਵੜਾਂਗੇ।
ਸੱਚੀ
ਭੇ- ਭੇਜਿਓ ਮੈਨੂੰ,
ਸੱਚੀ ਰਹਿਣਾ? ਵਾਹ ਵੀ ਵਾਹ, ਫਿਰ ਤਾਂ ਕਮਾਲਾਂ ਹੀ ਕਰਤੀਆਂ ਤੁਸੀਂ ਵੀ
ਭੇਜਿਓ।
ਉਹ ਡੈਡੀ ਜੀ ਕਹੀ ਜਾਂਦੇ ਸੀ ਨਾ ਪੰਜੇ।
ਅੱਜ।
ਹਾਂ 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 ਹਾਂ, ਲੈ ਕੇ ਜਾਊਂਗਾ। ਆ ਮੰਮਾ ਨੂੰ ਦਿਓ ਜਾ ਕੇ। ਹਾਂ।
ਆਉਣਾ ਹੈ। ਇੱਕ ਬੰਦਾ ਤੈਨੂੰ ਸਮਾਨ ਫੜਾਉਣਾ ਹੈ।
ਕਿਹੜੇ ਟੰਗੇ ਆ ਏਦਾਂ?
ਆਪ ਟੰਗ ਕੇ ਲਿਆਇਆ।
ਗਲਤ ਆਵਾਜ਼ ਲਿਆ।
ਤੁਸੀਂ ਵੀ ਲੈ ਲਓ।
ਦੋ ਤਿੰਨ ਗੋ। ਚਲੋ ਇੱਥੋਂ ਕਰੋ ਹੁਣ, ਇੱਥੋਂ। ਇੱਕ ਦੋ ਗੋ।
ਹਾਂ, ਚੜ ਜੂਗਾ ਤੇਰੇ।
ਲਓ ਜੀ, ਲੱਖੇ ਬਾਈ ਦੇ ਅੰਦਰ ਬਹੁਤ ਵੱਡੀ ਕਲਾ ਛੁਪੀ ਹੋਈ ਹੈ ਬਹੁਤ ਟਾਈਮ ਤੋਂ। ਹਾਂਜੀ, ਮਾੜਾ ਜਿਹਾ ਆਉਣ ਦਿਓ, ਪੇਸ਼ ਕਰੋ ਜੀ।
ਉਹ ਆ
ਦੁਬਾਰੇ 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 ਇੱਕ ਵਾਰੀ ਹੋਰ।
ਉਹ ਆ ਪਤਾ ਨਹੀਂ ਨਾ ਹੱਸੇ ਨਹੀਂ
ਲੈ ਵੀ ਮਿੱਤਰੋ, ਹੁਣ ਸ਼ਾਮ ਨੂੰ ਖਾ ਰਹੇ ਸਾਰੇ ਰੋਟੀ। ਉਹਨੂੰ ਚੈੱਕ ਕਰੋ ਤੁਸੀਂ, ਉਹ ਆਪਣੇ ਫੋਨ 'ਚ ਵਧੀਆ ਹਨਾ ਮਨੋਰੰਜਨ ਕਰਕੇ ਰੋਟੀ ਖਾ ਰਿਹਾ।
ਨਹੀਂ ਜਾਂਦਾ ਡੇਲੀ। ਹੂੰ, ਉਵੇਂ ਨਾ ਆ ਫੋਨ ਪਾਸੇ ਚੱਕ ਦੇ, ਗਾਲੀਆਂ ਕਰ ਕਰ ਸਿੱਟੀ ਜਾਊਗਾ।
ਖਾਲਸਾ ਜੀ ਯਾਰ ਤੁਸੀਂ ਵੀ ਨਹੀਂ ਬੈਠੇ, ਕਮਾਲਾਂ ਹੀ ਕਰਤੀਆਂ ਹੈ।
ਯਾਰ ਫਿਰ ਸਾਫਾ ਹੀ ਸੋਹਣਾ ਨਹੀਂ ਮੰਨਿਆ ਯਾਰ।
ਓਹੋ, ਲੈ ਵੀ ਖਾਲਸਾ ਜੀ ਬੈਠ ਕੇ, ਡੈਡੀ ਜੀ ਵੀ ਬੈਠ ਗਏ।
ਅੱਜ ਅੱਜ ਹੀ ਮੂਰਤ ਕਰਿਆ ਮੈਂ ਵੀ ਵਾਸਤੇ ਚ।
ਫਿਰ ਮੇਰੇ ਨਾਲ ਹੀ ਕਰਨਾ ਸੀ ਫਿਰ।
ਮੂਰਤ ਕਰਦਾ ਅੱਜ ਹੀ ਮੂਰਤ।
ਕਿਵੇਂ ਡੈਡੀ, ਕਿਵੇਂ ਲੱਗ ਰਿਹਾ ਬੈਠੇ ਤੋਂ?
ਵਧੀਆ ਲੱਗ ਰਿਹਾ ਤੇ ਵਧੀਆ ਲੱਗ। ਬੇਟਾ, ਇੱਕ ਗਲਾਸ ਪਾਣੀ ਦਾ ਲਈ।
ਲਓ ਵੀ ਆਪਣੇ ਦਾਦੂ ਜੀ ਵੀ ਆ ਗਏ, ਹੁਣ ਆਇਆ ਕੰਮ ਤੋਂ।
ਮੇਰੇ ਗੋਡੇ ਤੇ ਪੈਰ ਨਾ ਰੱਖ ਦੇ ਮੇਰਾ ਬਾਈ ਸਾਰੇ।
ਸਭ ਤੋਂ ਵੱਡਾ।
ਹੈਂ?
ਮੈਂ ਕਿਹਾ ਸਭ ਤੋਂ ਵੱਡਾ।
ਸਭ ਤੋਂ ਵੱਡਾ ਕਲਾਕਾਰ ਪਾਪਾ।
ਕਲਾਕਾਰ ਦਾ ਮੁੱਢ ਤਾਂ ਹੋਣੀ ਆਇਆ।
ਪਾਪਾ ਕੇ ਜਾਣ ਕੇ ਸ਼ੌਂਕ ਲਈ ਗਿਆ ਸੀ ਆਪਦੇ ਕੰਮ ਕਰਨ।
ਕੁਛ ਠੀਕ ਹੈ, ਪਾਪੇ ਤੇ ਸੁਣਾਈ।
ਹਾਂ।
ਉਹ ਕਿੱਧਰ ਗਿਆ?
ਪਾਪੇ ਤੋਂ ਮੈਂ ਤੇ ਲੱਖਾ ਸੁਣਦੇ ਨੇ ਗਾਣਾ, ਮੈਂ ਤੇਰੇ ਦਿਲ ਦੀ ਮਛਲੀ ਵੇ ਤੂੰ ਮੇਰਾ ਡੱਡੂ ਜਿਹਾ।
ਠੀਕ ਹੈ, ਸੁਣਾਓ।
ਹਾਂ, ਪਾਪੇ ਤੋਂ ਸੁਣਿਆ ਹੈਗਾ ਨਾ ਹੁਣ ਆਪਾਂ।
ਹਾਂ।
ਗਾਣਾ ਸੁਣਾਉਂਦਾ ਸੀ।
ਮੈਂ ਤੇਰੇ ਦਿਲ ਦੀ ਮਛਲੀ, ਤੂੰ ਮੇਰਾ ਡੱਡੂ ਜਿਹਾ।
ਰੋਟੀ ਤਾਂ ਖਾ ਲੈਂਦੇ ਕਰਾਂ।
ਆ ਰਿਹਾ ਡੱਡੂ ਜਿਹਾ।
ਆ ਵੇਖ, ਕਿਉਂ ਮਿਲਿਆ ਕਿ ਨਹੀਂ? ਇਹ ਪਹਿਲਾਂ ਮੈਨੂੰ ਮਿਲਦਾ ਹੁੰਦਾ ਸੀ, ਹੁਣ ਭਰਾਵਾ ਕਿੱਥੇ ਮਿਲਦਾ ਮੈਨੂੰ? ਤੇ ਤੂੰ ਮੈਨੂੰ ਕਿੱਥੇ, ਹੁਣ ਪਰੀ ਨੂੰ ਮਿਲਦੇ ਸਾਰੇ।
ਫੋਨ ਚ ਕੁੜੀ ਆ, ਐਡਾ ਕੁ ਪੈਰ ਕੀ ਦਾ ਨੱਪਤਾ।
ਇੱਥੇ ਡਾਲੇ।
ਨਹੀਂ, ਸਾਨੂੰ ਧੋ ਕੇ ਲਿਆ ਦੇਣਾ।
ਆ ਹੁਣ ਇਹਦੇ ਵੇਖੀ ਤੂੰ ਗੱਟਾ ਖੋਲਾਂਗੇ ਨਾ ਹੋ ਗਿਆ ਤਾਂ ਉੱਠ ਗਿਆ।
ਧੋਤ ਗਿਆ, ਬਸ ਸਾਨੂੰ ਦੇ ਦਿਓ, ਅਸ ਲੈ ਆਏ।
ਇਹਦੇ ਵਿੱਚ ਚੁਗਣੀਆਂ ਬਣੀਆਂ ਥੱਲੇ ਥੱਲੇ ਉੱਤੇ ਤੇ ਤਾਂ ਐਡੀਆਂ ਐਡੀਆਂ।
ਐ ਸਿੰਪਲ ਆ ਬਈ।
ਉਹ ਆ।
ਉਹ ਬਸ ਸਿੰਪਲ ਆ।
ਚਾਰ ਪਾ ਦਿਓ, ਚਾਰ ਉਹਨਾਂ ਦਾ।
ਓਏ, ਕਿਤੇ ਚਾਰ ਪਾ ਲਿਓ ਇਹਦਾ।
ਚਾਰ ਹੁੰਦਾ ਹੈ, ਹੋਰ ਗਾਜਰਾਂ ਦੇ ਚਾਰ ਪਾ
ਲੈ ਵੀ ਮੇਰੇ ਪਿਆਰੇ ਸੱਜਣੋ, ਅੱਜ ਦਾ ਵਲੌਗ ਆਪਾਂ ਕਰਦੇ ਹਾਂ ਜੀ ਇੱਥੇ ਹੀ ਐਂਡ। ਜਿਹੜੇ ਜਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਹਾਈਪ ਦੇ ਆਪਸ਼ਨ ਤੇ ਕਲਿੱਕ ਜ਼ਰੂਰ ਕਰਿਓ। ਤੇ ਪਰੀ ਆਪਣੇ ਲਈ ਲੈ ਆਈ ਜੀ ਰੋਟੀ।
ਹਾਂਜੀ।
ਤੇ ਰੋਟੀ ਪਾਣੀ ਖਾ ਕੇ ਹੁਣ ਪੈਨੇ ਆ ਜੀ। ਤੇ ਆਪਣੇ ਭਰਾ ਹੋਣੀ ਆਏ ਹੋਏ ਆ, ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਅੱਜ ਰਾਤ ਨੂੰ ਤੇ ਪੂਰੀਆਂ ਹੈਲੋ ਹਾਈ ਕਰਾਂਗੇ, ਫਿਰ ਗੱਲਾਂ ਬਾਤਾਂ, ਕੋਈ ਪੁਰਾਣੇ ਦੁੱਖੜੇ ਛੇੜਾਂਗੇ, ਨਵੀਆਂ ਗੱਲਾਂ ਕਰਾਂਗੇ। ਕਰੀ ਆਈ ਹੁੰਦਾ ਭਰਾਵਾਂ ਦੇ ਆਇਆਂ ਤੇ। ਤੇ ਮੇਰਾ ਬਾਈ ਫਿਰ ਕਰ ਰਿਹਾ ਵੇਟ। ਤੇ ਰੋਟੀ ਪਾਣੀ ਛਕ ਲਈਏ, ਤੁਸੀਂ ਵੀ ਸਾਰੇ ਜਣੇ ਛਕੋ ਰੋਟੀ ਪਾਣੀ ਤੇ ਆਪਣੇ ਵਲੌਗ ਨੂੰ ਕਰੋ ਇੰਜੋਏ। ਤੇ ਮਿਲਦੇ ਹਾਂ ਜੀ ਕੱਲ ਵਾਲੇ ਵਲੌਗ ਦੇ ਵਿੱਚ। ਧੰਨਵਾਦ ਜੀ।